ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਨਜ਼ਦੀਕੀ ਪਿੰਡ ਭੁੱਲਰ ਰੋਡ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਨਾਬਾਲਗ ਲੜਕੀ ਦੇ ਪਰਿਵਾਰ ਵੱਲੋਂ ਉਸ ਦੇ ਮੰਗੇਤਰ ਨਾਬਾਲਗ ਲੜਕੇ ਦਾ ਕਤਲ ਕਰਕੇ ਲਾਸ਼ ਨੂੰ ਘਰ ਅੰਦਰ ਹੀ ਦਫਨਾ ਦਿੱਤਾ ਗਿਆ। ਪੁਲਿਸ ਨੇ ਤਹਿਸੀਲਦਾਰ ਦੀ ਅਗਵਾਈ ਵਿੱਚ ਲਾਸ਼ ਨੂੰ ਬਰਾਮਦ ਕਰ ਲਿਆ ਹੈ ਅਤੇ ਲੜਕੀ ਦੀ ਮਾਂ ਅਤੇ ਭਰਾ ਵਿਰੁੱਧ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਕੁੜੀ ਦੇ ਪਰਿਵਾਰ ਮੈਂਬਰ ਇਸ ਵੇਲੇ ਫਰਾਰ ਹਨ ਅਤੇ ਪੁਲਿਸ ਵੱਲੋਂ ਉਹਨਾਂ ਦੀ ਭਾਲ ਜਾਰੀ ਹੈ। ਪਰਿਵਾਰ ਅਨੁਸਾਰ ਮ੍ਰਿਤਕ ਦੀ ਉਮਰ 17 ਸਾਲ ਸੀ ਅਤੇ ਉਸ ਦਾ ਨਾਮ ਸਹਿਲ ਸੀ। ਸਹਿਲ ਦਾ ਦਾਦਾ ਅਤੇ ਮਾਂ ਨੇ ਦੱਸਿਆ ਕਿ ਸਹਿਲ ਦੀ ਮੰਗਣੀ ਇੱਕ ਨਾਬਾਲਗ ਲੜਕੀ ਨਾਲ ਹੋ ਚੁੱਕੀ ਸੀ, ਪਰ ਦੋਵੇਂ ਨਾਬਾਲਗ ਹੋਣ ਕਾਰਨ ਵਿਆਹ ਨਹੀਂ ਹੋਇਆ। ਸਹਿਲ ਅਕਸਰ ਆਪਣੀ ਮੰਗੇਤਰ ਦੇ ਘਰ ਜਾਇਆ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਉਹ ਘਰੋਂ ਇਹ ਕਹਿ ਕੇ ਨਿਕਲਿਆ ਸੀ ਕਿ ਉਹ ਲੜਕੀ ਦੇ ਘਰ ਜਾ ਰਿਹਾ ਹੈ ਅਤੇ ਨਾਲ ਹੀ ਆਪਣੇ ਦਾਦੇ ਕੋਲ 1.25 ਲੱਖ ਰੁਪਏ ਵੀ ਲੈ ਕੇ ਗਿਆ ਸੀ, ਪਰ ਬਾਅਦ ਵਿੱਚ ਉਹ ਘਰ ਵਾਪਸ ਨਹੀਂ ਆਇਆ। ਪਰਿਵਾਰ ਵੱਲੋਂ ਸਹਿਲ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਸੀ, ਪਰ ਅੱਜ ਪਿੰਡ ਵਾਲਿਆਂ ਨੇ ਲੜਕੀ ਦੇ ਘਰ ਅੰਦਰੋਂ ਆ ਰਹੀ ਬਦਬੂ ਨੂੰ ਵੇਖ ਕੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਜਿੱਥੋਂ ਪੁਲਿਸ ਨੇ ਘਰ ਦੀ ਤਲਾਸ਼ੀ ਲਈ ਤਾਂ ਅੰਦਰੋਂ ਮਿੱਟੀ ਹੇਠਾਂ ਦੱਬੀ ਹੋਈ ਲਾਸ਼ ਮਿਲ ਗਈ, ਜਿਸ ਦੀ ਪਛਾਣ ਸਹਿਲ ਵਜੋਂ ਹੋਈ ਹੈ। ਮੌਕੇ ਤੇ ਪਹੁੰਚੇ ਡੀਐਸਪੀ ਬਟਾਲਾ ਨੇ ਦੱਸਿਆ ਕਿ ਲੜਕੀ, ਉਸ ਦੀ ਮਾਂ ਅਤੇ ਲੜਕੀ ਦੇ ਭਰਾ ਵਿਰੁੱਧ ਕਤਲ ਦੀ ਧਾਰਾ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਫਿਲਹਾਲ ਤਿੰਨੇ ਮੌਕੇ ਤੇ ਫਰਾਰ ਹਨ ਅਤੇ ਪੁਲਿਸ ਵੱਲੋਂ ਦੋਸ਼ੀਆਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਆਓ ਵੇਖਦੇ ਹਾਂ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮੇਰਾ ਨਾਂ ਜੂਨ ਸਿੰਘ ਸੀ, ਮੈਂ ਰਹਿੰਦਾ ਨਵੀਂ ਆਬਾਦੀ ਪੁੰਦਰ ਜੀਟੀ ਰੋਡ ਬਟਾਲਾ।
ਇੱਥੇ ਕੀ ਮਾਮਲਾ ਹੈ?
ਇੱਥੇ ਇਸ ਤਰ੍ਹਾਂ ਕਿ ਮੇਰਾ ਪੋਤਾ ਸੀ, ਉਹ ਗੁਰੂ ਨਾਨਕ ਸਕੂਲ ਪੜ੍ਹਦਾ ਸੀ ਤੇ ਜਿਹੜੀ ਇਹ ਕੁੜੀ ਵੀ ਸੀ, ਇਹ ਵੀ ਗੁਰੂ ਨਾਨਕ ਸਕੂਲ ਪੜ੍ਹਦੀ ਸੀ।
ਕੀ ਨਾਮ ਪੁੱਤ ਦਾ?
ਉਹਦਾ ਨਾਂ ਸਾਹਿਲ ਮਸੀਹ ਸੀ।
ਕਿੰਨੀ ਉਮਰ?
ਉਮਰ 17 ਕੁ ਸਾਲ ਸੀ।
ਠੀਕ ਹੈ।
ਤੇ ਇਹਨਾਂ ਨੇ ਉਹਦੀ ਮਾਂ ਸਾਡੇ ਘਰ ਗਈ ਤੇ ਉਹ ਆਂਦੀ ਕਿ ਅਸੀਂ ਇਹਦੇ ਮੰਗਣੀ ਕਰਨੀ ਚਾਹੁੰਦੇ, ਕੁੜੀ ਦੀ ਦਾਦੀ ਤੇ ਉਹਦੀ ਮਾਂ ਤੇ ਹੋਰ ਉਹਦੇ ਰਿਸ਼ਤੇਦਾਰ। ਮੈਂ ਕਿਹਾ ਕਿ ਜਿਹੜੀ ਤੁਹਾਡੀ ਕਾਸਟ ਆ, ਅਸੀਂ ਕ੍ਰਿਸਚੀਅਨ ਆ, ਇਹ ਵੱਖਰੇ ਨੇ ਤੇ ਗੱਡੀ ਨਹੀਂ ਰਿੜਨੀ। ਆਂਦੇ ਚਲੋ ਕੋਈ ਗੱਲ ਨਹੀਂ, ਇਹ ਅੱਜ ਕੱਲ੍ਹ ਇਹੋ ਜਿਹੇ ਕੰਮ ਨਹੀਂ ਚੱਲਦਾ। ਉਹ ਡੇਢ ਕੁ ਮਹੀਨਾ ਪਹਿਲੋਂ ਮੰਗਣੀ ਕੀਤੀ ਆ ਤੇ ਉਹ ਮੁੰਡਾ ਜਿਹੜਾ ਇਹਨਾਂ ਦੇ ਘਰ ਆਉਂਦਾ ਸੀ, ਉਹ ਕੁੜੀ ਕਰਕੇ ਪੜ੍ਹਦੇ ਇਕੱਠੇ ਰਹੇ ਕਿਤੇ, ਤੇ ਐਂਡ ਇਹਨਾਂ ਨੇ 5-6 ਦਿਨ ਤੋਂ ਉਹ ਘਰ ਨਹੀਂ ਆਇਆ। ਅਸੀਂ ਪੜਚੋਲ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਘਰੋਂ ਬੋ ਆ ਰਹੀ ਆ। ਮੈਂ ਆਪਣੇ ਕੋਈ ਰਿਸ਼ਤੇਦਾਰ ਭੇਜੇ, ਪਤਾ ਕਰੋ, ਉੱਧਰ ਹੀ ਜਾਂਦਾ ਸੀ ਤੇ ਉਹਨਾਂ ਨੇ ਜਿਹੜਾ ਮਾਰ ਮੁਰ ਕੇ ਅੰਦਰ ਨੱਪਿਆ ਪਿਆ ਹੈ।
ਕੀ ਰੰਜਿਸ਼ ਹੋ ਗਈ ਜੇ ਇੰਗੇਜਮੈਂਟ ਹੋਈ ਸਭ ਕੁਛ
ਰੰਜਿਸ਼ ਇਹ ਸੀ ਕਿ ਉਹਨੇ ਮੇਰੇ ਅਕਾਊਂਟ 'ਚੋਂ ਫਿਰਨ ਤੁਰਨ ਵਾਸਤੇ 1 ਲੱਖ ਕੋਈ 20-25 ਹਜ਼ਾਰ ਰੁਪਈਆ ਲਿਆ ਸੀ।
ਮੁੰਡੇ ਨੇ?
ਹਾਂਜੀ, HDFC bank ਤੋਂ ਦਿੱਤਾ ਸੀ ਉਹਨੂੰ। ਉਹ ਸਾਰਾ ਰੁਪਈਆ ਇਹਨਾਂ ਨੇ ਹੜੱਪ ਕਰਕੇ ਤੁਹਾਨੂੰ ਮਾਰਤਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਆ ਤੁਹਾਨੂੰ?
ਹਾਂਜੀ, ਨਹੀਂ, ਮੈਂ ਤਾਂ ਸੋਚਿਆ ਕਿ ਚੱਲ ਜਦੋਂ ਉਹਦਾ ਪਤਾ ਨਹੀਂ ਲੱਗਾ, ਫੋਨ ਫਾਨ ਬੰਦ ਹੋ ਗਏ, ਤੇ ਕੁੜੀ ਦੀ ਜਿਹੜੀ ਮਾਂ ਸੀ ਉਹ ਕਿਤੇ ਮੇਰੀ ਜਿਹੜੀ ਨੂੰਹ ਸੀ ਮੁੰਡੇ ਦੀ ਮਾਂ, ਉਹਨੂੰ ਫੋਨ ਕਰਦੀ ਕਿ ਆਇਆ ਕਿ ਨਹੀਂ ਘਰ, ਆਇਆ ਕਿ ਨਹੀਂ ਘਰ, ਕੰਮ ਤੋਂ ਨਾ ਕਰਕੇ ਮਾਰਤੇ, ਤੇ ਉੱਥੋਂ ਕਿੱਥੋਂ ਪਤਾ ਲੱਗਣਾ ਸੀ।
ਪੁਲਿਸ ਨੂੰ ਬੁਲਾਇਆ ਤੁਸੀਂ?
ਤਾਂ ਅਸੀਂ ਅੱਗੇ ਵੀ ਸੋਚਦੇ ਕਿ ਜਿਸ ਤਰ੍ਹਾਂ ਛੁੱਟੀਆਂ ਪਈਆਂ ਕਿ ਚਲੋ ਆਪਣੇ ਨਾਨਕੇ ਗਿਆ ਹੋਊ ਜਾਂ ਕਿਤੇ ਹੋਰ ਰਿਸ਼ਤੇਦਾਰ ਦੇ ਗਿਆ ਹੋਊ।
ਅੱਜ ਕੀ ਕਾਰਵਾਈ ਹੋਈ?
ਅੱਜ ਨਹੀਂ ਪੁਲਿਸ ਕਾਰਵਾਈ ਕਰਨ, ਇਹਨਾਂ ਦੇ ਅੰਦਰ ਕੋਈ ਡੈੱਡ ਬੋਡੀ ਨੱਪੀ ਇਹਨਾਂ ਨੇ ਮਾਰ ਕੇ ਆਪਣੇ ਘਰੇ।
ਕਹਿਣਾ ਕੀ ਨਾ, ਕਿੱਥੇ ਰਹਿੰਦੇ ਹੋ?
ਇਹ ਆ ਇੱਥੇ ਬਟਾਲੇ ਇਹਦੇ ਫਾਟਕ ਦੇ ਨਾਲ ਹੀ ਸਾਡਾ ਘਰ ਵਾ।
ਨਾਮ ਕੀ ਹੈ?
ਮੇਰਾ ਨਾਮ ਬੇਬੀ ਆ।
ਕੀ ਗੱਲ ਹੋਈ?
ਮੇਰੇ ਬੇਟੇ ਨੂੰ ਇਹਨੇ ਕੁੜੀ ਦੀ ਮੰਗਣੀ ਹੋਈ ਸੀ ਤੇ ਇਹਨੇ ਘਰ ਸੱਦਿਆ, ਘਰ ਸੱਦ ਕੇ ਤੇ ਕਹਿੰਦੀ ਕਿ ਮੇਰੇ ਕੋਲੇ ਰਹਿੰਦਾ ਵਾ, ਤੇ ਮੈਂ ਤੇ ਇਸ ਭੁਲੇਖੇ ਵਿੱਚ ਰਹੀ ਕਿ ਮੈਂ ਕਿਹਾ ਇੱਥੇ ਕੋਲੇ ਰਹਿੰਦਾ ਵਾ, ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ, ਮੰਗਣੀ ਤੇ ਹੋਈ ਹੈ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਵਿਆਹ ਕਰ ਹੀ ਦੇਣਾ ਥੋੜ੍ਹਾ ਚਿਰ, ਅਜੇ ਉਮਰ ਉਹਨਾਂ ਦੀ ਦੋਨਾਂ ਦੀ ਘੱਟ ਸੀ। ਪਰ ਇਹਨੂੰ ਮੈਨੂੰ ਕੀ ਪਤਾ ਸੀ ਕਿ ਇਹਨੇ ਕੁੜੀ ਨੇ ਮੇਰਾ ਪੁੱਤ ਹੀ ਮੇਰਾ ਖਾ ਕੇ ਬਹਿ ਜਾਣਾ।
ਕੀ ਨਾਂ ਘਰ ਵਾਲਾ ਦਾ ਇਹਨਾਂ ਦਾ?
ਪਤਾ ਨਹੀਂ ਉਹਨਾਂ ਦੇ ਘਰ ਵਾਲੇ ਦਾ।
ਨਹੀਂ, ਜਿਨ੍ਹਾਂ ਨਾਲ ਇੰਗੇਜਮੈਂਟ ਹੈ ਕੁੜੀ ਨਾਲ, ਉਹਨਾਂ ਦਾ ਕੀ ਨਾਮ ਆ ਮਾਂ ਪਿਓ ਦਾ?
ਪਤਾ ਨਹੀਂ ਜੀ।
ਇਹ ਤੁਸੀਂ ਇੰਗੇਜਮੈਂਟ ਕੀਤੀ ਨਾ, ਤੇ ਮਾਂ ਦਾ ਨਾਂ ਨਹੀਂ ਪਤਾ?
ਹਾਂਜੀ। ਮੈਨੂੰ ਕੁਛ ਚੇਤਾ ਹੀ ਨਹੀਂ ਹੋਣ ਡਿਆ, ਮੈਂ ਦਿਮਾਗ 'ਚ ਮੇਰੇ ਨਿਕਲ ਗਿਆ।
ਕੀ ਮਾਮਲਾ ਇੱਥੇ ਸਾਹਮਣੇ ਆਇਆ?
ਇਹ 2 ਕੁ ਵਜੇ ਇੱਕ ਇਤਲਾਹ ਆਈ ਆ, ਆਪਣੇ ਸਾਹਿਲ ਨਾਂ ਦਾ ਮੁੰਡਾ ਜਿਹੜਾ ਨਿਊ ਗੋਬਿੰਦ ਨਗਰ ਤੇ ਰਹਿੰਦਾ, ਉਹਦੀ ਮਾਤਾ ਨੇ ਦੱਸਿਆ ਕਿ ਮੇਰਾ ਮੁੰਡਾ ਕੁਝ ਦਿਨਾਂ ਦਾ ਘਰੋਂ ਗਾਇਬ ਹੈ। ਉਹਦੀ ਕੁਝ ਦਿਨ ਪਹਿਲਾਂ ਹੀ ਅਪ੍ਰੈਲ 'ਚ ਇੱਕ ਚਰਨਜੀਤ ਨਾਂ ਦੀ ਜਨਾਨੀ ਹੈ, ਉਹਦੀ ਬੇਟੀ ਨਾਲ ਅੰਗੇਜਮੈਂਟ ਹੋਈ ਹੈ। ਜਿਹੜਾ ਸਾਹਿਲ ਹੈ ਇਹ ਕ੍ਰਿਸਚਨ ਭਾਈਚਾਰੇ ਨਾਲ ਸੰਬੰਧ ਰੱਖਦਾ, ਉਹ ਜੋ ਉਹਦੇ ਦੱਸਣ ਮੁਤਾਬਕ, ਤੇ ਜਿਹੜੇ ਦੂਸਰੇ ਆ ਉਹ ਰਾਮਗੜੀਆ ਸ਼ਾਇਦ, ਜੋ ਵੀ ਉਹਨਾਂ ਨੇ ਦੱਸਿਆ, ਮੈਨੂੰ ਇਹਦੇ ਬਾਰੇ ਕਲੀਅਰ ਨਹੀਂ ਮੈਂ ਕਹਿ ਸਕਦਾ ਕਿਸੇ ਦੀ ਕਾਸਟ ਬਾਰੇ, ਬਟ ਇਹ ਹੈ ਕਿ ਉਹਨਾਂ ਨੇ ਦੱਸਿਆ ਇਸ ਤਰ੍ਹਾਂ ਅੰਗੇਜਮੈਂਟ ਹੋਈ ਹੈ ਤੇ ਮੁੰਡਾ ਜਿਹੜਾ ਐਤਵਾਰ ਤੋਂ ਘਰੋਂ ਗਿਆ, ਕਹਿੰਦਾ ਮੈਂ ਕੁੜੀ ਨਾਲ ਘੁੰਮਣ ਚੱਲਿਆ। ਉਸ ਤੋਂ ਬਾਅਦ ਇਹ ਉਹਦੀ ਮਾਤਾ ਜਿਹੜੀ ਹੈ ਚਰਨਜੀਤ ਕੌਰ, ਸਾਹਿਲ ਦੀ ਜਿਹੜੀ ਸੱਸ ਬਣਨੀ ਹੈ, ਉਹ ਇਹਨਾਂ ਦੇ ਘਰ ਗਈ ਹੈ, ਕੋਈ ਉਹਨਾਂ ਨੂੰ ਕੋਈ ਕੰਮ ਸੀ। ਉਹਨਾਂ ਨੇ ਕਿਹਾ ਵੀ ਸਾਡਾ ਬੇਟਾ ਕਿੱਥੇ ਆ? ਉਹਨਾਂ ਨੇ ਕਿਹਾ ਕਿ ਉਹ ਤਾਂ ਘੁੰਮਣ ਗਏ ਆ। ਉਹ ਕੁਦਰਤੀ ਸਾਹਿਲ ਦੀ ਮਾਤਾ ਜਿਹੜੀ ਹੈ ਉਹਦੇ ਨਾਲ ਇੱਥੇ ਆ ਗਏ ਆ ਤੇ ਇੱਥੋਂ ਸਮੈਲ ਆ ਰਹੀ ਜਿਸ ਤਰ੍ਹਾਂ ਇਨਸਾਨੀਅਤ ਦੀ ਕੋਈ ਡੈੱਡ ਬੋਡੀ ਉਸ ਤੋਂ ਬਾਅਦ 'ਚ ਉਹ ਨਾਲ ਹੀ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਇਤਲਾਹ ਦਿੱਤੀ ਹੈ। SHO ਨੇ ਜਿਹੜੇ ਉਹਦੀ ਜਿਹੜੀ ਦੱਸਿਆ ਵੀ ਇੱਦਾਂ ਉਹਨਾਂ ਨੇ ਜੋ ਬਿਆਨ ਲਿਖਾਇਆ, ਅਸੀਂ ਜਿਹੜਾ ਹੈ ਇਹ ਦੱਸਿਆ, ਜਿਹੜੇ ਅੰਦਰ ਆ ਕੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਉਹ ਸਤਨਾਮ ਸਿੰਘ ਤਹਿਸੀਲਦਾਰ ਆਏ ਆ, ਉਹਨਾਂ ਦੀ ਹਾਜ਼ਰੀ ਵਿੱਚ ਆ ਕੇ ਜਿਹੜੇ ਗੇਟ ਖੋਲ੍ਹ ਕੇ ਦੇਖਿਆ ਕਿ ਉਹ ਟੋਏ ਦੇ ਵਿੱਚੋਂ ਅਸੀਂ ਡੈੱਡ ਬੋਡੀ ਉਹਨਾਂ ਦੀ ਹਾਜ਼ਰੀ 'ਚ ਕੱਢੀ ਹੈ। ਬਾਕੀ ਫੋਰੈਂਸਿਕ ਸਾਰੀਆਂ ਟੀਮਾਂ ਆਈਆਂ ਨੇ, ਬਾਕੀ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜਾ ਵੀ ਅਗਲੀ ਕਾਰਵਾਈ ਲੈ ਪਰਚਾ FIR ਦਰਜ ਕਰ ਦਿੱਤੀ।
ਸਰ, ਲੜਕੇ ਦੀ ਮਿਲੀ ਹੈ ਜੀ ਬੋਡੀ?
ਸਰ, ਕਤਲ
ਕਿਹਦੇ ਕਿਹਦੇ ਤੇ ਹੋਈ ਹੈ ਜੀ FIR?
ਹਾਂਜੀ, FIR ਜਿਹੜੀ ਉਹਨਾਂ ਨੇ ਹੈ, ਉਹਨਾਂ ਨੇ ਤਿੰਨ ਬੰਦਿਆਂ ਦੇ ਬਾਈ ਨੇਮ ਲਿਖਾਈ ਹੈ, ਲੜਕੀ, ਲੜਕੀ ਦੀ ਮਾਤਾ ਔਰ ਉਹਦਾ ਬ੍ਰਦਰ ਤੇ ਦੋ ਅਨਨੋਨ ਬੰਦੇ।
ਸਰ, ਕਤਲ ਦਾ ਮਾਮਲਾ ਦਰਜ ਕੀਤਾ ਗਿਆ?
ਹਾਂ, ਕਤਲ ਦਾ ਅਸੀਂ 300।
ਸਰ, ਗ੍ਰਿਫਤਾਰੀ ਵੀ ਹੋਈ ਕਿਸੇ ਦੀ?
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਜਿਹੜੇ ਗ੍ਰਿਫਤਾਰੀ ਹੋਏਗੀ ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਲੜਕੀ ਦੀ ਮਾਂ ਦਾ ਨਾਂ ਕੀ ਹੈ?
ਲੜਕੀ ਦਾ ਚਰਨਜੀਤ ਕੌਰ।
ਚਲੋ ਜੀ।
ਸਰ, ਕੀ ਧਾਰਾ ਲੱਗੀ ਇਹਨਾਂ ਦੀ?
ਧਾਰਾ 103 BSN 61 ਔਰ ਇਹਦੀ BSN ਦੀ ਇਹ ਧਾਰਾ ਲੱਗੀ।
ਸਰ, ਕਿੱਦਣ ਦਾ ਦਫਨਾਇਆ ਦਾ ਜੀ ਅੰਦਰ?
ਇਹਦੇ ਬਾਰੇ ਤਾਂ ਜੋ ਉਹਨਾਂ ਨੇ ਦੱਸਿਆ ਮੰਡੇ ਦਾ, ਇਹ ਅੱਜ ਹੋਇਆ 5 ਦਿਨ ਹੋ ਗਏ।
ਸਰ, ਕਿੰਨੀ ਕੁ ਉਮਰ ਬੇਟੇ ਦੀ ਇਹਨਾਂ ਦੀ?
ਉਹ ਉਹਦੇ ਕਹਿਣ ਮੁਤਾਬਕ 17 ਸਾਲ ਆ ਬੇਟੇ ਦੀ ਉਮਰ।
ਤੇ ਸਰ, ਕੱਲੀ ਮੁੰਡੇ ਦੀ ਮਿਲੀ ਹੈ, ਲੜਕੀ ਦਾ ਪਤਾ ਲੱਗਾ ਕੁਛ?
ਇਹਨੂੰ
ਲੜਕੀ ਬਾਰੇ ਅਜੇ ਨਹੀਂ, ਅਜੇ ਤਾਂ ਉਹਨਾਂ ਬਿਆਨ ਲਿਖ ਕੇ ਅਸੀਂ ਸਾਰੀ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ ਜੇ ਤਫਤੀਸ਼ ਦੇ ਵਿੱਚ ਜੋ ਆਏਗਾ, ਬਾਈ ਨੇਮ ਪਰਚਾ ਦਰਜ।
ਲਾਸ਼ ਤੇ ਕੋਈ ਵੱਟ ਟੁੱਕ ਦੇ ਨਿਸ਼ਾਨ ਹੈਗੇ ਜੀ?
ਇਹਦੇ ਬਾਰੇ ਤਾਂ ਡਾਕਟਰ ਦੱਸਣਗੇ, ਉਹ ਤਾਂ ਜਦੋਂ ਪੋਸਟਮਾਰਟਮ ਹੋਏਗਾ ਉਹ ਹੀ ਦੱਸਣਗੇ। ਅਸੀਂ ਤਾਂ ਡੈੱਡ ਬੋਡੀ ਜਿਹੜੀ ਹੈ ਟੋਏ 'ਚੋਂ ਤਹਿਸੀਲਦਾਰ ਦੀ ਹਾਜ਼ਰੀ 'ਚ ਕੱਢੀ ਹੈ।
ਸਰ, ਮਾਮਲਾ ਬਾਈ ਨੇਮ ਦਰਜ ਕੀਤਾ ਗਿਆ?
ਬਾਈ ਨੇਮ ਦਰਜ ਕੀਤਾ ਗਿਆ।
ਕਿੰਨੇ ਜਣਿਆਂ ਦੇ ਖਿਲਾਫ?
ਇਹ ਤਿੰਨ ਬਾਈ ਨੇਮ ਹੈ, ਦੋ ਜਾਂ ਤਿੰਨ ਅਨਨੋਨ।
ਠੀਕ।